ਹੈਲੋ ਫਰੈਂਡਸ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਬੇਸਿਕ ਕੇਕ ਦਾ ਪ੍ਰੀਮਿਕਸ। ਸਭ ਤੋਂ ਪਹਿਲੇ ਅਸੀਂ ਲਵਾਂਗੇ ਬਾਉਲ ਤੇ ਰੱਖਾਂਗੇ ਉਹਦੇ ਛਾਨਣੀ। ਹੁਣ ਅਸੀਂ ਲਵਾਂਗੇ ਇੱਕ ਕੱਪ ਮੈਦਾ, ਹਾਫ ਕੱਪ ਅਸੀਂ ਸ਼ੂਗਰ ਲਵਾਂਗੇ ਤੇ ਇੱਕ ਟੇਬਲ ਸਪੂਨ ਬੇਕਿੰਗ ਪਾਊਡਰ ਲਵਾਂਗੇ, ਹਾਫ ਟੀ ਸਪੂਨ ਅਸੀਂ ਬੇਕਿੰਗ ਸੋਡਾ ਲਵਾਂਗੇ, ਇੱਕ ਟੇਬਲ ਸਪੂਨ ਲਵਾਂਗੇ ਕੋਰਨ ਸਟਾਰਚ ਦਾ, ਦੋ ਟੇਬਲ ਸਪੂਨ ਲਵਾਂਗੇ ਹੁਣ ਅਸੀਂ ਮਿਲਕ ਪਾਊਡਰ ਤੇ ਸਿਟਰਸ ਐਸਿਡ ਦੀ ਇੱਕ ਅਸੀਂ ਚੁਟਕੀ ਲਵਾਂਗੇ। ਤੇ ਹੁਣ ਅਸੀਂ ਇਹਨਾਂ ਨੂੰ ਛਾਣ ਲਾਂਗੇ ਚੰਗੀ ਤਰ੍ਹਾਂ। ਛਾਣਨ ਤੋਂ ਬਾਅਦ ਅਸੀਂ ਹੁਣ ਇੱਕ ਟਾਈਟ ਢੱਕਣ ਵਾਲੀ ਡੱਬੀ ਲਵਾਂਗੇ, ਉਹਦੇ ਵਿੱਚ ਅਸੀਂ ਬੇਸਿਕ ਕੇਕ ਦਾ ਪ੍ਰੀਮਿਕਸ ਭਰ ਕੇ ਰੱਖ ਲਾਂਗੇ। ਇਹਨੂੰ ਅਸੀਂ ਛੇ ਮਹੀਨੇ ਤੱਕ ਸਟੋਰ ਕਰਕੇ ਵੀ ਰੱਖ ਸਕਦੇ ਹਾਂ। ਜਦੋਂ ਦਿਲ ਕਰੇ ਅਸੀਂ ਉਦੋਂ ਹੀ ਕੇਕ ਬਣਾ ਸਕਦੇ ਹਾਂ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਕਮੈਂਟ, ਸਬਸਕ੍ਰਾਈਬ ਕਰਨਾ ਔਰ ਸ਼ੇਅਰ ਕਰਨਾ ਨਾ ਭੁੱਲਣਾ। Thank you.